ਜੀ, Nimma Loharke ਬਣਿਆ ਕਿੱਦਾਂ ਜਾਵੇ? ਕੀ ਤੁਸੀਂ ਵਧੀਆ ਪਾਠਕ ਸੀਗੇ, ਬਹੁਤ ਜ਼ਿਆਦਾ ਕਿਤਾਬਾਂ ਪੜ੍ਹਦੇ ਸੀ, ਜਾਂ ਫਿਰ ਜਿਹੜੀ ਤੁਸੀਂ ਵਿੱਦਿਆ ਹਾਸਲ ਕੀਤੀ, ਕੀ ਉਹ ਕੰਮ ਆਈ ਹੈ ਇਸ ਦੇ ਵਿੱਚ?
ਨਹੀਂ, ਵਿੱਦਿਆ ਦੇ ਕੁਝ ਮੈਂ ਖਾਸ ਤੁਹਾਨੂੰ ਦੱਸਿਆ ਕਿ ਮੈਂ ਮੈਟ੍ਰਿਕ ਤੋਂ ਅੱਗੇ ਪੜ੍ਹਿਆ ਨਹੀਂ।
ਜੀ।
ਠੀਕ ਹੈ ਜੀ। ਬਾਕੀ ਜਿਹੜਾ ਲਿਖਣ ਦਾ ਮਾਹੌਲ ਜਿਹੜਾ ਇਹ ਮੈਨੂੰ ਘਰ ਤੋਂ ਆਪਣੇ ਤੋਂ ਮਿਲਿਆ ਕਿ ਮੇਰੇ ਵੀ ਇੱਕ ਤਾਂ ਚਲੋ ਮੈਂ ਆਪਣੇ ਦਾਦਾ ਜੀ ਨੂੰ ਦੇਖਿਆ ਨਹੀਂ ਆ, ਦੱਸਦੇ ਹੁੰਦੇ ਸਾਡੇ ਪਿੰਡ ਦੇ ਅਜੇ ਵੀ ਲੋਕ ਵੀ ਤੇਰੇ ਦਾਦਾ ਜੀ ਬਹੁਤ ਵਧੀਆ ਇੱਕ ਪਾਠਕ ਸੀਗੇ ਔਰ ਹੀਰ ਰਾਂਝੇ ਦਾ ਕਿੱਸਾ ਉਹਨਾਂ ਨੂੰ ਤਕਰੀਬਨ ਹੀ ਸਾਰੇ ਦਾ ਸਾਰਾ ਮੂੰਹ ਜ਼ਬਾਨੀ ਯਾਦ ਸੀਗਾ।
ਸੋ ਖੂਨ ਤੋਂ ਚੱਲਿਆ ਆ ਰਿਹਾ ਸਾਰਾ ਰਿਸ਼ਤਾ।
ਉਸ ਤੋਂ ਬਾਅਦ ਕੁਛ ਸਾਡੇ ਘਰੇ ਜਿਵੇਂ ਕਿ gurdas maan ਸਾਹਿਬ ਦੀਆਂ ਕਿਤਾਬਾਂ, ਮੁਹੰਮਦ ਸਦੀਕ ਸਾਹਿਬ ਦੀਆਂ ਕਿਤਾਬਾਂ, ਚਮਕੀਲਾ ਜੀ ਦੀਆਂ ਕਿਤਾਬਾਂ, ਔਰ ਮੈਂ ਬਹੁਤ ਜਦੋਂ ਚੌਥੀ ਪੰਜਵੀਂ ਚ ਪੜ੍ਹਦਾ ਸੀਗਾ ਉਦੋਂ ਤੋਂ ਮੈਂ ਉਹ ਕਿਤਾਬਾਂ ਬਹੁਤ ਪੜ੍ਹਦਾ ਔਰ ਮੈਨੂੰ ਪੂਰੇ ਦਾ ਪੂਰੇ ਗੀਤ ਯਾਦ ਹੁੰਦੇ ਸੀਗੇ।
ਜੀ, ਜੀ, ਜੀ।
ਜਿਵੇਂ ਸੁਰਿੰਦਰ ਸ਼ਿੰਦੇ ਦਾ ਗੀਤ ਮੈਂ ਸਕੂਲ ਟਾਈਮ ਕਾਫੀ ਗਾਉਂਦਾ ਰਿਹਾ, ਗੱਲ ਸੁਣ ਮੇਰੀ ਅੰਮੀਏ ਨੀ ਮੇਰੀ ਲਾਸ਼ ਲੈਣ ਨਹੀਂ ਆਉਣਾ।
ਸੋ ਉਸ ਚੀਜ਼ ਦਾ ਮੁਕਾਬਲਾ ਕੀਤਾ ਹੀ ਨਹੀਂ ਜਾ ਸਕਦਾ। ਮਾਨ ਸਾਹਿਬ ਦੀਆਂ ਕਿਤਾਬਾਂ ਹੈ ਔਰ ਦਾਦੇ ਪੜਦਾਦੇ ਦੇ ਸਮੇਂ ਤੋਂ ਜਿਹੜਾ ਹੈ ਉਹ ਬਲੱਡ ਦੇ ਵਿੱਚ ਉਹ ਚੀਜ਼ ਚੱਲੀ ਆ ਰਹੀ ਹੈ ਔਰ ਇੱਕ ਨਾਲ ਦੀ ਨਾਲ ਗੋਡ ਗਿਫਟ ਹੈ ਭਾਜੀ ਨੂੰ, ਕੁਝ ਵੀ ਲਿਖ ਦਿੰਦੇ ਨੇ, ਸਭ ਕੁਝ ਹੀ ਹਿੱਟ ਹੈ।